ਦੋ ਭਰਾ ਅੱਡ ਹੋ ਗਏ, ਉਹ ਆਪਦੀ ਪੈਲੀ 'ਚ ਹਲ ਪਾਉਂਦਾ, ਉਹ ਆਪਦੀ ਪੈਲੀ 'ਚ ਹਲ ਪਾਉਂਦਾ। ਜੇ ਕੋਈ ਸਵਾਲ ਕਰੇ ਵੀ ਯਾਰ ਤੁਸੀਂ ਇਕੱਠੇ ਕਿਉਂ ਨਹੀਂ ਹਲ ਪਾਉਂਦੇ, ਇਹ ਮਾੜਾ ਮੋਟਾ ਆਪਦੇ ਕਨੀ ਨਿਗਾਹ ਤਾਂ ਮਾਰ ਲਓ, ਕਦੇ ਇਕੱਠੇ ਤੁਸੀਂ ਚੱਲੇ ਹੋ? ਦੱਸਿਓ ਮੈਨੂੰ ਭਰਾਵੋ। ਬਹੁਤ ਸਾਰੇ ਕਹਿੰਦੇ ਨੇ ਵੀ ਕਿਸਾਨ ਜਥੇਬੰਦੀਆਂ ਸਾਰੀਆਂ ਇੱਕ ਕਿਉਂ ਨਹੀਂ ਹੁੰਦੀਆਂ, ਇੱਕ ਝੰਡੇ ਥੱਲੇ ਆ ਜਾਓ। ਇਹ ਸੌਖਾ ਹੈ ਕਹਿਣਾ, ਹਰ ਜਥੇਬੰਦੀ ਦਾ ਆਪਦਾ ਆਪਦਾ ਚੌਕਟ ਹੈ। ਹੁਣ ਸਾਡੀ ਜਥੇਬੰਦੀ ਦਾ ਚੌਕਟ ਹੈ ਵੀ ਸਾਡਾ ਕੋਈ ਵੀ ਆਗੂ ਤੇ ਕੋਈ ਵੀ ਚੋਣ ਨਹੀਂ ਲੜੂਗਾ ਤੇ ਕਿਸੇ ਵੀ ਪਾਰਟੀ ਦੀ ਸਾਡੀ ਜਥੇਬੰਦੀ ਚੋਣਾਂ 'ਚ ਸਪੋਰਟ ਨਹੀਂ ਕਰਦੀ। ਆਹ ਸਾਡਾ ਚੌਕਟ ਹੈ। ਪਹਿਲਾਂ ਤਾਂ ਲੈ ਇਹ ਜਿੰਨੀਆਂ ਜਥੇਬੰਦੀਆਂ ਨੇ ਇਹ ਕਿਸੇ ਇਹ ਚੌਕਟੇ 'ਚ ਫਿੱਟ ਨਹੀਂ ਆਉਂਦੀ। ਇਹਨਾਂ ਦੇ ਵਿੱਚ ਜਿੰਨੇ ਬੰਦੇ ਉਹ ਸਾਡੇ ਨਾਲ ਕਿਵੇਂ ਫਿੱਟ ਆਉਣਗੇ? ਸਾਡੇ ਸਾਡੇ 'ਚ ਆ ਜੇ ਕੋਈ ਆ ਕੇ ਚੋਣ ਲੜ ਲੇ, ਆ ਕੇ ਪੋਲਿੰਗ ਤੇ ਬਹਿ ਜੇ, ਅਸੀਂ ਤਾਂ ਉਹਦੀ ਕੱਢ ਦਾਂਗੇ ਉਹਨੂੰ, ਅਸੀਂ ਉਹਨਾਂ ਨਾਲ ਭਲਾ ਇੱਕ ਕਿਵੇਂ ਹੋ ਜਾਵਾਂਗੇ? ਕੁਛ ਇਹਦੇ ਵਿੱਚ ਹੀ ਜਥੇਬੰਦੀਆਂ ਇਹੋ ਜਿਹੇ ਨੇ ਜਿਹੜੀਆਂ ਚੋਣਾਂ ਲੜਦੀਆਂ ਨੇ, ਇਹਦੇ ਵਿੱਚ ਹੀ ਜਥੇਬੰਦੀਆਂ ਆਈਆਂ ਜਾਂ ਨੇ ਜਿਹੜੇ ਇਹ ਜਿਹੜੇ ਬਲੈਕ ਕਰਦੇ ਨੇ ਵਿੱਚ ਬੰਦੇ ਉਹਨਾਂ ਦੇ ਬੈਠੇ ਨੇ, ਉਹਨਾਂ ਨੂੰ ਉਹ ਵੀ ਮਨਜ਼ੂਰ ਨੇ। ਇਹਨਾਂ ਵਿੱਚ ਹੀ ਇਹੋ ਜਿਹੇ ਬੰਦੇ ਬੈਠੇ ਨੇ ਜਿਹੜੇ ਅਫਸਰਾਂ ਨਾਲ ਲੈਣ ਦੇਣ ਕਰਕੇ ਰਜਿਸਟਰੀਆਂ ਕਰਾਉਂਦੇ ਨੇ, ਉਹ ਵਿੱਚ ਉਹਨਾਂ ਦੇ ਵੀ ਉਹ ਬੈਠੇ ਨੇ, ਉਹਨਾਂ ਨਾਲ ਇਕੱਠੇ ਚੱਲ ਪਏ ਅਸੀਂ ਆਏ, ਅਸੀਂ ਇਕੱਠੇ ਹੋਏ ਸਾਰੇ। ਜੇ ਕਿਸੇ ਬੰਦੇ ਨੂੰ ਹੁਣ ਅਸੀਂ ਲੈਣਾ ਨਾਂ ਨਹੀਂ ਲੈਣਾ ਚਾਹੁੰਦੇ, ਆਪਣੀ ਜਥੇਬੰਦੀ 'ਚ ਪਿੱਛੋਂ ਆਪਾਂ ਨੇ ਬੰਦੇ ਕੱਢੇ ਆ, ਆਪਾਂ ਨੇ ਬੰਦੇ ਕੱਢੇ ਤੇ ਅਗਲਿਆਂ ਨੇ ਜਾ ਕੇ ਸਰੋਪੇ ਪਾ ਕੇ ਸਨਮਾਨਿਤ ਕਰਤਾ। ਤੁਸੀਂ ਕਹਿੰਦੇ ਵੀ ਇਕੱਠੇ ਕਿਉਂ ਨਹੀਂ ਹੁੰਦੇ? ਰੌਲਾ ਇਹਨਾਂ ਗੱਲਾਂ ਦਾ ਸਾਡੇ ਰੌਲੇ ਨੇ। ਅਸੀਂ ਕਹਿੰਦੇ ਹਾਂ, ਅਸੀਂ ਦਾਅਵੇ ਨਾਲ ਕਹਿੰਦੇ ਹਾਂ ਕਿ ਕੋਈ Punjab ਦੀ ਜਥੇਬੰਦੀ ਇੱਕ ਬੰਦਾ ਗਿਣਾ ਦੇ ਵੀ ਸਾਡਾ ਆਹ ਦਾਗੀ ਬੰਦਾ ਸੀ, ਕਰਪਟ ਬੰਦਾ ਸੀ, ਧੀ ਭੈਣ ਦਾ ਸਾਂਝੀ ਨਹੀਂ ਸੀ, ਸਾਡਾ ਇਹ ਸੂਬੇ ਦਾ ਲੀਡਰ ਸੀ, ਅਸੀਂ ਨੇ ਕੱਢਿਆ ਤੇ ਤੁਸੀਂ ਸਟੇਟ 'ਚ ਲੈ ਲਿਆ। ਦਿਖਾ ਦਿਓ, ਦਿਖਾ ਦਿਓ। ਨਹੀਂ ਅਸੀਂ ਗਿਣਿਆਉਂਦੇ ਆ ਵੀ ਆਹ ਸਾਡਾ ਕੱਢਿਆ ਸੀ, ਆਹ ਇਹਦੇ ਦੋਸਤ ਸੀ, ਇਧਰ ਹੋ ਗਿਆ, ਇਧਰ ਬਲਾਕ ਦਾ ਆਗੂ ਤੇ ਤੁਹਾਡੇ ਕੋਲ ਜਾ ਕੇ ਉਹ Punjab ਦਾ। ਇਸ ਕਰਕੇ ਇਹ ਮੌਕਾ, ਮੇਰਾ ਕਹਿਣ ਦਾ ਮਤਲਬ ਸਿਰਫ ਇਹ ਵੀ ਇਹ ਵਖਰੇਵੇਂ ਨੇ ਸਾਡੇ, ਜਿੰਨਾ ਕਰਕੇ ਅਸੀਂ ਇਕੱਠੇ ਨਹੀਂ ਹੁੰਦੇ। ਫਿਰ ਜਦ ਵਖਰੇਵੇਂ ਸਟੈਂਡ ਕਰਦੇ ਨੇ, ਕਿਸਾਨੀ ਦਾ ਇਕੱਠੇ ਹੋ ਕੇ ਲੜਨ ਦਾ ਲੋੜ ਹੈ, ਫਿਰ ਅਸੀਂ ਕਹਿੰਦੇ ਵੀ ਜਿਹੇ ਜੀ ਜਥੇਬੰਦੀ ਤੁਹਾਨੂੰ ਫਿੱਟ ਹੈ ਬਾਈ, ਤੁਸੀਂ ਉਹੀ ਜੀ ਚ ਜਾ ਕੇ ਫਿੱਟ ਹੋ। ਫਿਰ ਆਪਾਂ ਜਥੇਬੰਦੀਆਂ ਸਾਰੀਆਂ ਤਾਂ ਇਕੱਠੇ ਕਰ ਸਕਦੇ ਹਾਂ। ਜਥੇਬੰਦੀਆਂ ਇਕੱਠੀਆਂ ਫਿਰ ਕਿੱਥੇ ਹੋਣ? ਜਥੇਬੰਦੀਆਂ ਐ ਇਕੱਠੀਆਂ ਹੋ ਜਾਣ ਵੀ ਭਾਈ ਕਣਕ ਆਪਾਂ ਨੇ ਫਸਲ ਬਚਾਉਣੀ ਹੈ, ਆਪਾਂ ਨੇ ਕਿਸਾਨਾਂ ਦਾ ਫਾਇਦਾ ਕਰਨਾ, ਕਿਸੇ ਦਾ ਕੋਈ ਧਰਮ ਹੋਵੇ, ਕਿਸੇ ਦੀ ਕੋਈ ਜਾਤ ਹੋਵੇ, ਕੋਈ ਵੀ ਕੁਝ ਹੋਵੇ, ਉਹ ਜਾ ਕੇ ਆਪਾਂ ਖੇਤਾਂ ਦੀ ਖਾਤਰ ਕੰਮ ਕਰਦੇ। ਐ ਫਿਰ ਆਪਾਂ ਇਹ ਬਣਾ ਲਿਆ ਵੀ ਆਪਾਂ ਮੁੱਦੇ ਤੇ ਸਾਂਝ ਆ, ਤਿੰਨ ਕਾਨੂੰਨ ਵਾਪਸ ਕਰਾਉਣੇ ਨੇ, ਸਾਰਿਆਂ ਦੀ ਲੋੜ ਹੈ, ਹਾਂ ਜੀ ਠੀਕ ਹੈ। ਕਰਜ਼ਾ ਖਤਮ ਕਰਾਉਣਾ ਸਾਰਿਆਂ ਦੀ ਲੋੜ ਹੈ, ਹਾਂ ਜੀ ਠੀਕ ਹੈ, ਇਹ ਤੇ ਸਾਂਝ ਬਣ ਗਈ। ਫਸਲ ਦੀ ਬੀਮਾ ਕਰਾਉਣੀ ਹੈ, ਇਹ ਸਾਰਿਆਂ ਦੀ ਲੋੜ ਹੈ, ਹਾਂ ਜੀ, ਇਹ ਸਾਂਝਾ ਬਣ ਗਿਆ। ਆਪਾਂ ਕਹਿੰਦੇ ਵੀ ਕੁਦਰਤੀ ਫਸਲਾਂ ਦਾ ਹੋਏ ਫਸਲ ਦੇ ਮੁਆਵਜ਼ੇ ਦਾ ਸੌ ਪਰਸੈਂਟ ਮੁਆਵਜ਼ਾ ਲੈਣਾ, ਇਹ ਸਾਰਿਆਂ ਦਾ ਸਾਂਝਾ ਬਣ ਗਿਆ, ਇਹ ਤੇ ਸਹਿਮਤੀ ਬਣ ਗਈ। ਫਿਰ ਬਈ ਇਹਨਾਂ ਤੇ ਆਪਦੇ ਆਪਦੇ ਤਰੀਕੇ ਨਾਲ ਲੜ ਲਓ। ਆਹ ਸਾਡੀ ਸਾਂਝ ਹੈ। ਜੇ ਫਰਜ਼ ਕਰ ਲਓ ਕਿਸੇ ਤਰੀਕੇ ਤੇ ਰੌਲਾ ਹੁੰਦਾ, ਫਿਰ ਤਰੀਕੇ ਦਾ ਰੌਲਾ ਪੈ ਜਾਊ। ਹੁਣ ਇੱਥੇ ਐ ਪ੍ਰਚਾਰਿਆ ਜਾ ਰਿਹਾ ਵੀ ਕਾਮਰੇਡਾਂ ਤੇ ਸਿੱਖਾਂ ਦਾ ਰੌਲਾ। ਚੱਲ ਹੋਵੇ ਭਾਈ, ਕਾਮਰੇਡ ਤੇ ਸਿੱਖ ਆਪ ਚ ਨਾ ਬੋਲਣ। ਜਿਹੜਾ ਕਾਮਰੇਡ ਹੈ ਕਿ ਜੇ ਬੰਦਾ ਕਾਮਰੇਡ ਬੰਦਾ, ਉਹਦੀ ਵੀ ਫਸਲ ਮਰ ਗਈ, ਸਿੱਖ ਦੀ ਵੀ ਫਸਲ ਮਰ ਗਈ, ਮੁਸਲਮਾਨ ਦੀ ਵੀ ਫਸਲ ਮਰ ਗਈ, ਈਸਾਈਆਂ ਦਾ ਵੀ ਗੜੇ ਪੈ ਗਏ, ਉਹ ਚਾਰਾਂ ਦਾ ਨੁਕਸਾਨ ਤਾਂ ਇੱਕ। ਉਹ ਚਾਰੇ ਜੇ ਇਕੱਠੇ ਹੋ ਕੇ ਐਂ ਕਹਿੰਦੇ ਵੀ ਗੜੇਮਾਰੀ ਦਾ ਮੁਆਵਜ਼ਾ ਲੈਣਾ ਭਾਈ, ਰੌਲਾ ਕੀ ਕਾਮਰੇਡ ਤੇ ਸਿੱਖ, ਮੁਸਲਮਾਨ ਤੇ ਈਸਾਈ ਜੇ ਇਕੱਠੇ ਹੋ ਕੇ ਐਂ ਕਹਿ ਦੇਣ ਵੀ ਯਾਰ ਗੜਿਆਂ ਦਾ ਮੁਆਵਜ਼ਾ ਤਾਂ ਆਪਾਂ ਨੂੰ ਲੈਣਾ ਚਾਹੀਦਾ, ਆਪਾਂ ਆਪ ਚ ਬੋਲਦੇ ਆ ਚਾਹੇ ਨਹੀਂ ਬੋਲਦੇ, ਆਪਾਂ ਇਕੱਠੇ ਹੋ ਕੇ ਤਾਂ ਲੜ ਸਕਦੇ ਹਾਂ। ਆਪਾਂ ਇਕੱਠੇ ਹੋ ਕੇ ਤਾਂ ਐਸਾ ਨਾ ਕਰਜ਼ਾ ਸਾਡਾ ਖਤਮ ਕਰੋ। ਆਪਾਂ ਇਕੱਠੇ ਹੋ ਕੇ ਤਾਂ ਐਂ ਕਹਿ ਸਕਦੇ ਚਿੱਟੇ ਨੂੰ ਖਤਮ ਕਰ ਦਿਓ। ਆਪਾਂ ਇਕੱਠੇ ਹੋ ਕੇ ਐਂ ਤਾਂ ਕਹਿ ਸਕਦੇ ਸਾਡੇ ਬੱਚਿਆਂ ਨੂੰ ਰੁਜ਼ਗਾਰ ਦੇ ਦਿਓ। ਆਪਾਂ ਇਕੱਠੇ ਹੋ ਕੇ ਐਂ ਤਾਂ ਕਹਿ ਸਕਦੇ ਹਾਂ ਵੀ ਸਾਨੂੰ ਵਿੱਦਿਆ ਸਸਤੀ ਦੇ ਦਿਓ, ਫ੍ਰੀ ਦੇ ਦਿਓ। ਇਹ ਇੱਕ ਇਹੋ ਜਿਹਾ ਸ਼ੋਸ਼ਾ ਛੱਡਿਆ ਕਿ ਉਹੀ ਕਿਸੇ ਨੂੰ ਸ਼ੋਸ਼ਾ ਛੱਡ ਕੇ ਬਦਨਾਮ ਕਰਦਾ। ਇਹ ਇਹੋ ਜਿਹਾ ਸ਼ੋਸ਼ਾ ਹੈ ਜਿਵੇਂ ਐਂ ਕਹਿ ਦਿੰਦੇ ਨੇ ਫੌਜੀ ਤਾਂ ਪਾਗਲ ਹੁੰਦੇ ਨੇ, ਉਹ ਸ਼ਬਦ ਨਹੀਂ ਮੈਂ ਕਹਿੰਦਾ ਜਿਹੜਾ ਉਹ ਵਰਤਦੇ ਨੇ। ਭਲਾ ਵੀ ਇਹ ਗੱਲ ਛੱਡਤੀ ਵੀ ਫੌਜੀ ਤਾਂ ਪਾਗਲ ਹੁੰਦੇ ਨੇ, ਸੱਚਮੁੱਚ ਹੀ ਭਲਾ ਵੀ ਫੌਜੀ ਪਾਗਲ ਨੇ? ਆਹ ਮੁੰਡਾ ਫੌਜੀ ਹੈ, ਆ ਇੱਥੇ ਅਮਨਾ ਮੁੰਡਾ ਬੈਠਾ ਫੌਜੀ, ਤੁਹਾਡੇ ਸਾਰਿਆਂ ਨਾਲੋਂ ਸਿਆਣਾ। ਇੱਥੇ ਬਲਵਿੰਦਰ ਬੈਠਾ, ਇਹ ਫੌਜੀ ਹੈ। ਸਾਡੇ 'ਚ ਮੈਨੂੰ ਲੱਗਦਾ ਸੈਂਕੜੇ ਫੌਜੀ ਹੋਣਗੇ ਕਿ ਸਾਰੇ ਫੌਜ ਦੇ ਵਿੱਚ ਪਾਗਲ ਨੇ, ਫਿਰ ਜੰਗ ਕਿਵੇਂ ਜਿੱਤੀ ਜਾਂਦੀ ਹੈ ਵੀ ਪਾਕਿਸਤਾਨ 'ਚ? ਅਫਸਰ ਨੇ, ਗ੍ਰੈਜੂਏਟ ਨੇ, ਡਾਕਟਰ ਨੇ, ਆਪਰੇਸ਼ਨ ਕਰਦੇ ਨੇ। ਇੱਕ ਗੱਲ ਛੱਡਤੀ ਨਾ, ਇੱਕ ਗੱਲ ਛੱਡਤੀ, ਐਂ ਆ ਸ਼ੋਸ਼ਾ ਹੈ ਵੀ ਕਾਮਰੇਡ ਤੇ ਸਿੱਖਾਂ ਦਾ ਰੌਲਾ ਵੇ। ਜਿਹੜਾ ਆਹ ਅੰਦੋਲਨ ਹੈ ਇਹ ਕਿਹੜੇ ਕਾਮਰੇਡ ਦਾ ਸੀ, ਕਿਹੜੇ ਸਿੱਖਾਂ ਦਾ ਸੀ ਬਈ? ਉੱਥੇ ਸਾਰੇ ਕਿਸਮ ਦੇ ਬੰਦੇ ਆ, ਘੋਲਾਂ 'ਚ ਪੈਂਦੇ ਨੇ, ਮਰਦੇ ਨੇ। ਹੁਣ ਉੱਥੇ ਦਿੱਲੀ ਦਾ ਅੰਦੋਲਨ ਸੀ, ਉਹ ਕਿਹਦਾ ਸੀਗਾ ਵੀ? ਸਿੱਖ ਕਾਮਰੇਡ ਦਾ ਰੌਲਾ ਪਾਉਣਾ, ਆਪਸ ਵੰਡਣਾ, ਇਹ ਬੀਜੇਪੀ ਦੀ ਪਾਲਿਸੀ ਹੈ। ਇੱਥੇ ਹਿੰਦੂਆਂ ਤੇ ਸਿੱਖਾਂ ਦਾ ਕੋਈ ਰੌਲਾ ਨਹੀਂ, ਇੱਥੇ ਕਾਮਰੇਡਾਂ ਤੇ ਸਿੱਖਾਂ ਦਾ ਕੋਈ ਰੌਲਾ ਨਹੀਂ, ਇੱਥੇ ਈਸਾਈਆਂ ਤੇ ਮੁਸਲਮਾਨਾਂ ਦਾ ਕੋਈ ਰੌਲਾ ਨਹੀਂ। ਇਹ ਰੌਲੇ ਸਿਰਫ ਪਾਏ ਜਾਂਦੇ ਆ ਕਿ ਤੁਸੀਂ ਇਕੱਠੇ ਹੋ ਕੇ ਆਪਦੀ ਗੱਲ ਨੂੰ ਗਾਂਹ ਨਾ ਤੋਰੋ। ਆਹ ਗੱਲਾਂ ਨੇ ਬਈ।